ਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ ਵੀ ਰਾਸ਼ਨ ਤਾਂ ਬਹੁਤ ਆ ਰਿਹਾ ਹੈ, ਪਰ ਜਦੋਂ ਪਾਣੀ ਉਤਰੇਗਾ ਨਾ, ਉਦੋਂ ਪਿੰਡਾਂ ਵਿੱਚ ਜਾ ਕੇ ਨਾ ਲੋਕਾਂ ਨੂੰ ਜਿਸ ਚੀਜ਼ ਦੀ ਵੀ ਲੋੜ ਹੈ ਨਾ, ਉਸ ਤਰ੍ਹਾਂ ਦੀ ਹੈਲਪ ਕੀਤੀ ਜਾਵੇ। ਬਸ ਆ ਹੈ, ਰਾਸ਼ਨ ਤਾਂ ਬਹੁਤ ਆ ਚੁੱਕਾ ਹੈ।
ਬਹੁਤ ਆ ਚੁੱਕਿਆ ਜੀ।
ਇਹ ਪਸ਼ੂ ਡੰਗਰ ਦਾ ਪੁੱਛਦੇ ਕਿਵੇਂ ਫਿਰ ਸਹੀ ਹੈ?
ਹੈ, ਚਾ- ਚਾਰਾ ਚੱਲ ਰਿਹਾ ਹੈ, ਤੂੜੀ ਵਗੈਰਾ ਆ ਰਹੀ ਹੈ, ਪਰ ਜਦੋਂ ਪਾਣੀ ਉਤਰੇਗਾ ਨਾ, ਮਸੀ- ਮੁਸ਼ਕਿਲ ਉਦੋਂ ਜ਼ਿਆਦਾ ਆਏਗੀ ਘਰਾਂ ਵਿੱਚ। ਜਿੱਦਾਂ ਪਾਣੀ ਆਇਆ ਹੈ, ਕਿਸੇ ਦੀ ਛੱਤਾਂ ਡਿੱਗੀਆਂ ਨੇ, ਕੋਈ ਵੀ ਪ੍ਰੋਬਲਮ ਆਈ ਹੈ, ਜਿਵੇਂ ਬੋਰ ਬੈਠ ਗਿਆ, ਉਹਨਾਂ ਨੂੰ ਪਾਣੀ ਉੱਪਰ ਲਿਆਉਣ ਲਈ ਉਹ ਹੈਲਪ ਬਾਅਦ ਵਿੱਚ ਕੀਤੀ ਜਾਏ ਨਾ, ਉਹ ਜ਼ਿਆਦਾ ਬੈਟਰ ਹੋਏਗਾ।
ਹਾਂ ਹਾਂ।
ਹੁਣ
ਤੁਸੀਂ ਐਂ ਕਹਿਣੋ ਵੀ ਜਦੋਂ ਪਾਣੀ ਉਤਰ ਗਿਆ ਜੀ ਵੀ ਉਦੋਂ ਅੱਗੇ ਜੀ ਮਦਦ ਲਈ।
ਹਾਂ, ਉਦੋਂ ਹੈਲਪ ਕਰਨ ਆਏ ਆ ਜੀ, ਉਦੋਂ ਜ਼ਿਆਦਾ ਫਾਇ- ਫਾਇਦਾ ਹੋਏਗਾ ਨਾ ਜਿਵੇਂ।
ਠੀਕ ਹੈ ਜੀ। ਵੀ ਹੁਣ ਤੁਸੀਂ ਐਂ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਰਾਸ਼ਨ ਲੈ ਕੇ ਆਉਂਦੇ ਆ ਲੋਕ ਵੀ ਸਾਡੇ ਕੋਲੇ ਰਾਸ਼ਨ ਫੁੱਲ ਆ, ਵੀ ਹੁਣ ਨਾ ਲੈ ਕੇ ਆਓ।
ਹਾਂਜੀ, ਰਾਸ਼ਨ ਇੰਨ- ਇੰਨਾ ਬਹੁਤ ਜ਼ਿਆਦਾ, ਅੱਜ ਪੰਜ ਛੇ ਟਰਾਲੀਆਂ ਆਏ, ਰਾਸ਼ਨ ਬਹੁਤ ਜ਼ਿਆਦਾ ਆਇਆ ਹੈ।
ਠੀਕ ਹੈ ਜੀ।
ਮਤਲਬ ਇੱਕ ਅੱਧੀ ਆਏ, ਜਿਵੇਂ ਲੰਗਰ ਵਗੈਰਾ ਆਏ, ਜ਼ਿਆਦਾ ਰਾਸ਼ਨ ਨਾ ਆਏ।
ਇਹ ਪਾਣੀ ਕਿੰਨੇ ਚਿਰ ਲੱਗਦਾ ਵੀ ਕਿੰਨੇ ਟਾਈਮ ਤੱਕ ਮਤਲਬ ਸੁੱਕ ਜਾਣਾ?
ਪਾਣੀ ਜੇ ਸੁੱਕਣ ਲੱਗਿਆ ਤਾਂ ਤਿੰਨ ਚਾਰ ਦਿਨਾਂ ਵਿੱਚ ਵੀ ਸੁੱਕ ਸਕਦਾ ਹੈ।
ਠੀਕ ਹੈ।
ਵੈਸੇ ਕੱਲ ਦਾ ਕਹਿੰਦੇ ਨੇ ਜੇ ਬਾਰਿਸ਼ ਪਿੱਛੇ ਰੁਕ ਗਈ ਫਿਰ ਤਾਂ ਅ, ਪਰਸੋਂ ਤੱਕ ਪਾਣੀ ਉਤਰਨ ਲੱਗ ਜਾਏਗਾ।
ਠੀਕ ਹੈ ਜੀ।
ਨਹੀਂ, ਦਸ ਦਿਨ ਤਾਂ ਵੈਸੇ ਵੀ ਲੋਕਾਂ ਲੱਗ ਹੀ ਜਾਣੇ ਆ ਤਕਰੀਬਨ
ਹਾਂਜੀ ਹਾਂ।
ਜੀ ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ।
ਪਾਣੀ ਉਤਰਨ।
ਜਿਵੇਂ ਕਿ ਭੈਣ ਨੇ ਦੱਸਿਆ, ਬਿਲਕੁਲ ਇਹ ਸੱਚਾਈ ਆ। ਰਾਸ਼ਨ ਫਿਲਹਾਲ ਇੱਥੇ ਬਹੁਤ ਆ ਤੇ ਰਾਸ਼ਨ ਦੀ ਲੋੜ ਨਹੀਂ, ਲੰਗਰ ਥਾਂ ਥਾਂ ਚੱਲੀ ਵੀ ਜਾਂਦੇ ਆ। ਰਾਸ਼ਨ ਦੀਆਂ ਅੱਜ ਪੰਜ ਸੱਤ ਟਰਾਲੀਆਂ। ਇਹ ਕਿਹੜਾ ਪਿੰਡ ਆ ਭੈਣੇ?
ਗੁੱਦੜ ਭੈਣੀ ਤੇ ਘੁਰਕਾ।
ਘੁਰਕਾ ਤੇ ਗੁੱਦੜ ਭੈਣੀ ਪਿੰਡ ਆ ਤੇ ਰਾਸ਼ਨ ਦੀ ਫਿਲਹਾਲ ਜ਼ਰੂਰਤ ਨਹੀਂ। ਆਪਾਂ ਆਪਣੇ ਪਿੰਡ ਵਾਲਿਆਂ ਨੂੰ ਇਧਰੋਂ ਜਿਹੜੇ ਬਠਿੰਡੇ ਜ਼ਿਲ੍ਹੇ ਤੋਂ ਆ ਰਹੇ ਹੈਗੇ ਰਾਸ਼ਨ ਲੈ ਕੇ, ਉਹ ਨਾ ਆਉਣ, ਉਹ ਉਦੋਂ ਬਾਅਦ ਆਉਣ ਜਦੋਂ ਪਾਣੀ ਸੁੱਕ ਗਿਆ। ਉਦੋਂ ਇਹ ਭੈਣ ਨੇ ਦੱਸਿਆ ਵੀ ਉਦੋਂ ਬਹੁਤ ਜ਼ਿਆਦਾ ਲੋੜ ਆ ਇਹ ਪਿੰਡਾਂ ਨੂੰ, ਜਿਵੇਂ ਡੀਜ਼ਲ ਜਾਂ ਕਿਸੇ ਗਰੀਬ ਦਾ ਘਰ ਡਿੱਗ ਗਿਆ, ਉਹਦੀ ਛੱਤ ਡਿੱਗ ਪਈ, ਉਹ ਛੱਤ ਨਾਲ ਪੈਸੇ ਲਾ ਕੇ ਛੱਤ ਪਵਾਈ ਜਾਵੇ, ਇਦਾਂ ਦਾ।
ਜਾਂ ਪਾਣੀ ਜਿੱਦਾਂ ਬੋਰ ਬੈਠ ਜਾਣਗੇ, ਹੁਣ ਮੱਛੀ ਜਿਹੜੇ ਘਰਾਂ ਵਿੱਚ ਪਾਣੀ ਹੁੰਦੇ ਆ ਨਾ, ਉਹ ਬੈ- ਬੈਠ ਜਾਣਗੇ, ਉਹ ਬਣਾਉਣੇ ਪੈਣਗੇ, ਬ- ਮਤਲਬ
ਹਾਂ ਹਾਂਜੀ ਹਾਂਜੀ ਹਾਂ
ਪਾਣੀ ਮਤਲਬ ਇੰਨੀ ਜਲਦੀ ਨਹੀਂ ਸਾਫ਼ ਆਏਗਾ,
ਠੀਕ
ਵੀ ਖਰਾਬ ਹੋ ਜਾਣਗੇ, ਦੁਬਾਰਾ ਕਰਨੇ ਪੈਣਗੇ,
ਫਿਲਟਰ ਵਾਲਾ ਪਾਣੀ ਤਾਂ ਉਦੋਂ ਹੀ ਜ਼ਿਆਦਾ ਲੋੜ ਪਵੇਗੀ।
ਠੀਕ ਹੈ। ਵੀ ਬਾਅਦ ਚ ਬਹੁਤ ਜ਼ਿਆਦਾ ਲੋੜ ਆ, ਇਸ ਕਰਕੇ ਬੇਨਤੀ ਹੈ ਜਿਹੜੇ ਲੋਕ ਰਾਸ਼ਨ ਇਕੱਠਾ ਕਰ ਰਹੇ ਆ ਤੇ ਉਹ ਉਹਨੂੰ ਬਚਾ ਕੇ ਰੱਖਿਆ ਜਾਵੇ ਤਾਂ ਕਿ ਮਹੀਨੇ ਵੀਹ ਦਿਨਾਂ ਤੱਕ ਜਦੋਂ ਪਾਣੀ ਵਾਪਸ ਜਾਊਗਾ, ਉਦੋਂ ਬਾਅਦ ਆਪਾਂ ਇਹਨਾਂ ਦੀ ਲੋਕਾਂ ਦੀ ਮਦਦ ਕਰੀਏ।
ਤੇ ਏਦਾਂ ਲੋੜ ਪੈਂਦੀ ਆ।
ਤੇ ਇਹ ਜਿਹੜੇ ਸੋਲਾਂ ਸਤਾਰਾਂ ਪਿੰਡ ਆ, ਇਹ ਜਮਾਂ ਤਬਾਹ ਹੋ ਚੁੱਕੇ ਆ, ਬਿਲਕੁਲ ਕੁਛ ਨਹੀਂ ਗਾ ਬਚਿਆ ਇਹਨਾਂ ਕੋਲ। ਤੇ ਬਾਂਹ ਆਪਣਾ ਪੰਜਾਬੀਆਂ ਨੂੰ ਤੇ ਫੜਨੀ ਪੈਣੀ ਆ ਸਾਰਿਆਂ ਨੂੰ ਮਤਲਬ ਕਿ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਵੀ ਰਾਸ਼ਨ ਦੀ ਬੇਨਤੀ ਭੈਣ ਵਰਗਿਆਂ ਨੇ ਵੀ ਕਰੀ ਹੈ ਵੀ ਬਹੁਤ ਆ, ਤੇ ਬਾਅਦ ਦੇ ਵਿੱਚ ਜ਼ਰੂਰ ਜਿੰਨਾ ਪੈਸਾ ਕੋਈ ਪਿੰਡਾਂ ਚੋਂ ਇਕੱਠਾ ਕਰਿਆ ਉਹ ਸਿੱਧਾ ਆ ਕੇ ਇਹਨਾਂ ਨੂੰ ਡਾਇਰੈਕਟ ਦਿੱਤਾ ਜਾਵੇ, ਨਾ ਕਿ ਕਿਤੇ ਐਨ ਜੀ ਓ ਦੇ ਤਹਿਤ ਜਾਂ ਕਿਤੇ, ਜਿਹਦੇ ਨਾਲ ਸਿੱਧੀ ਤੁਸੀਂ ਸੇਵਾ ਕਰ ਲਓਗੇ।
ਡਾਇਰੈਕਟ ਉੱਥੇ ਕਿਸੇ ਸਰਪੰਚ, ਹਾਂਜੀ,
ਜਿਵੇਂ ਪੰਜ ਪੰਜ ਪਿੰਡ ਰਲ ਕੇ ਪੰਜ ਘਰ ਬਣਾਤੇ, ਇਦਾਂ ਦੇ ਨਾਲ ਇਹਨਾਂ ਦੀ ਬਾਂਹ ਫੜੀ ਜਾਵੇ ਤਾਂ ਵਧੀਆ।
ਘਰ ਘਰ ਜਾ ਕੇ ਸਭ ਕੁਝ ਪਹੁੰਚਾਇਆ ਜਾਵੇ, ਨਾ ਕਿ ਮੈਂਬਰ ਸਰਪੰਚ ਰਾਹੀਂ ਨਾ ਕੁਝ ਵੀ
ਫਿਰ ਕਿਰਤ ਨਾਲੇ ਫਿਰ ਉੱਥੇ ਪਤਾ
ਹਾਂ
ਦਿੱਤਾ ਜਾਵੇ।
ਖੁਦ ਦੇਖਾਂਗੇ ਨਾ ਅੱਖਾਂ ਨਾਲ ਅੱਖਾਂ ਨਾਲ ਵੀ ਉਹਨਾਂ ਨੂੰ ਕੀ ਚੀਜ਼ ਦੀ ਲੋੜ ਆ।
ਬਿਲਕੁਲ ਹਾਂ, ਵੀ ਸਿੱਧਾ ਜਾ ਕੇ ਅਗਲੇ ਦੇ ਘਰੇ ਜਾਓ ਤੇ ਦਿੱਤਾ ਜਾਵੇ, ਇਹੀ ਫਾਇਦਾ ਇਹ ਪਿੰਡਾਂ ਵਾਸੀਆਂ ਨੇ ਦੱਸਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ ਜੀ, ਜਿੰਨੀ ਵੀ ਹੋ ਸਕਦਾ ਉਨੀ ਸ਼ੇਅਰ ਕਰ ਦਿਓ ਵੀਡੀਓ ਜੀ।